ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ 15-20 ਉਹ ਬੰਦੇ ਦੇਖੇ ਜਿਹੜੇ ਜਵਲੀਆਂ ਮਾਰਦੇ ਹੁੰਦੇ ਆ। ਕੋਈ ਤਾਂ ਕਹਿੰਦਾ ਹੁੰਦਾ ਹੈ, ਖਾਲਿਸਤਾਨ ਬਣਾਵਾਂਗੇ, ਖਾਲਿਸਤਾਨ ਬਣਾਉਣਾ ਜ਼ਰੂਰੀ ਹੈ। ਤੇ ਕੋਈ ਕਹਿੰਦਾ ਹੁੰਦਾ ਹੈ, ਅਸੀਂ ਗੁਲਾਮ ਹੈਗੇ ਵਾ, ਪੰਜਾਬ ਨੂੰ ਆਜ਼ਾਦ ਕਰਨਾ ਵਾ ਤੇ ਸਾਨੂੰ ਗੁਲਾਮੀ ਦਾ ਅਹਿਸਾਸ ਸਰਕਾਰ ਕਰਾ ਰਹੀ ਹੈ। ਅਹਿਸਾਸ ਹੁੰਦਾ ਵੈਸੇ, ਹਾਂ, ਸਰਕਾਰ ਸਾਡੇ ਨਾਲ, ਹਕੂਮਤ ਸਾਡੇ ਨਾਲ ਧੱਕਾ ਕਰਦੀ ਹੈ। ਭਾਊ ਨੂੰ ਜੇਲ੍ਹ ਵਿੱਚ ਡੱਕਿਆ ਹੋਇਆ ਜੀ। ਇਦਾਂ ਦੇ 20 ਕੁ ਬੰਦੇ ਹੈਗੇ ਆ ਤੇ ਇਹਨਾਂ ਦੇ ਪਿੱਛੇ ਕਈ ਬੰਦੇ ਸ਼ਬਦ ਭੇਡ ਚਾਲ ਵੀ ਲਾਉਂਦੇ ਆ ਜਾਂ ਭੇਡ ਵੀ ਕਹਿੰਦੇ ਆ। ਚਲੋ ਮੈਂ ਨਹੀਂ ਉਸ ਪਾਸੇ ਜਾਣਾ, ਮੈਂ ਤਾਂ ਜਿਹੜੀਆਂ ਖਬਰਾਂ ਸੁਣੀਆਂ ਨੇ ਉਹਨਾਂ ਖਬਰਾਂ ਤੇ ਥੋੜ੍ਹੀ ਜਿਹੀ ਗੌਰ ਕੀਤੀ। ਅੱਛਾ, ਇਹ ਜਿਹੜੇ ਬੰਦੇ ਆ ਨਾ, ਇਹ ਪਤਾ ਕੀ ਕਹਿੰਦੇ? ਕਹਿੰਦੇ ਸਰਕਾਰ ਮੂਤਪਾਲ ਤੋਂ, ਲੈ ਮੂਤਪਾਲ ਨਹੀਂ ਕਹਿਣਾ ਸੀ ਯਾਰ, ਫਿਰ ਕਹਿਣਗੇ ਤੂੰ ਗਲਤ ਕਹਿਤਾ, ਅੰਮ੍ਰਿਤਪਾਲ ਤੋਂ, ਭਾਊ ਤੋਂ ਡਰੀ ਹੋਈ ਹੈ। ਭਾਊ ਦਾ ਇੱਕ ਬਿਆਨ ਅੱਗ ਲਾ ਦਿੰਦਾ ਹੈ, ਡਰੀ ਹੋਈ ਹੈ। ਇਹ 20 ਕੁ ਬੰਦੇ ਹੈ ਜਿਹੜੇ ਕਹਿੰਦੇ ਆ ਸਰਕਾਰ, ਹਕੂਮਤ ਅੰਮ੍ਰਿਤਪਾਲ ਤੋਂ ਡਰਦੀ ਹੈ। ਅੱਛਾ, ਇਹਦੇ ਵਿੱਚ ਦੋ ਤਿੰਨ ਕੁ ਵਕੀਲ ਵੀ ਆਉਂਦੇ ਆ, ਦੋ ਤਿੰਨ ਕੁ ਵਕੀਲ ਵੀ ਆਉਂਦੇ ਆ ਜਿਹੜੇ ਕਹਿੰਦੇ ਆ ਸਰਕਾਰ ਨੂੰ ਭਾਜੜਾਂ ਪਈਆਂ ਪਈਆਂ। ਦੋ ਤਿੰਨ ਕੁ ਵਕੀਲ ਵੀ ਹੈ। ਹੁਣ ਮੈਂ ਗੱਲ ਕਰਨਾ ਆਪਣੇ ਕੋਲੋਂ, ਇਹ ਇਹਨਾਂ ਦੀ ਕਰਤੀ ਜਿਹੜੇ 20 ਕੁ ਫੁਕਰੇ ਨੇ, ਦੋ ਕੁ ਵਕੀਲ ਨੇ। ਹੁਣ ਮੈਂ ਆਪਣੀ ਗੱਲ ਕਰਨੀ ਹੈ ਵੀ ਅੰਮ੍ਰਿਤਪਾਲ ਤੋਂ ਸਰਕਾਰ ਨਹੀਂ ਡਰਦੀ, ਨਾ ਪ੍ਰਸ਼ਾਸਨ ਡਰਦਾ, ਨਾ ਅਦਾਲਤਾਂ ਡਰਦੀਆਂ ਨੇ, ਕੋਈ ਨਹੀਂ ਡਰਦਾ ਅੰਮ੍ਰਿਤਪਾਲ ਤੋਂ। ਪ੍ਰਸ਼ਾਸਨ ਇਹ ਚਾਹੁੰਦਾ ਹੈ ਵੀ ਇਦਾਂ ਦੀ ਕਤੀੜ ਨੂੰ ਜੇ ਪੰਜਾਬ ਵਿੱਚ ਖੁੱਲ੍ਹਾ ਛੱਡ ਦਈਏ, ਪਤਾ ਨਹੀਂ ਹੁੰਦਾ ਉਹ ਜਿਵੇਂ ਹਲਕਿਆ ਕੁੱਤਾ ਕਿੱਧਰ ਨੂੰ ਮੂੰਹ ਕਰ ਲੇ, ਕਿੱਧਰ ਨੂੰ ਕਿਹਨੂੰ ਵੱਢ ਲੇ, ਕਈ ਵਾਰ ਘਰਦਿਆਂ ਨੂੰ ਵੱਢ ਲੈਂਦਾ।
ਇਹ ਹਲਕੇ ਕੁੱਤੇ ਦਾ ਡਰ ਹੁੰਦਾ ਥੋੜ੍ਹਾ ਜਿਹਾ। ਮਾਫ ਕਰਨਾ ਜੀ, ਮੈਂ ਅੰਮ੍ਰਿਤਪਾਲ ਨੂੰ ਨਹੀਂ ਕਹਿ ਰਿਹਾ। ਕਈ ਵਾਰੀ ਕੋਈ ਇਤਰਾਜ਼ ਕਰੇ, ਮੈਂ ਪਹਿਲਾਂ ਹੀ ਕਹਿੰਦਾ ਮੈਂ ਅੰਮ੍ਰਿਤਪਾਲ ਨੂੰ ਕਹਿ ਰਿਹਾ, ਮੈਂ ਹਲਕੇ ਕੁੱਤੇ ਦੀ ਗੱਲ ਕਰ ਰਿਹਾ। ਇਹ ਹਲਕਾ ਕੁੱਤਾ ਉਹੀ ਹੈ, ਜੇ ਅਸੀਂ ਕਾਨੂੰਨ ਨੂੰ ਮੰਨਾਂਗੇ ਸਾਨੂੰ ਕੁੱਤਾ ਵੱਢ ਲਊਗਾ ਜਾਂ ਸਾਨੂੰ ਕੁੱਤੇ ਨੇ ਵੱਢਿਆ, ਮੈਂ ਉਹ ਕੁੱਤੇ ਦੀ ਗੱਲ ਕਰਦਾ, ਮੈਂ ਅੰਮ੍ਰਿਤਪਾਲ ਦੀ ਗੱਲ ਨਹੀਂ ਕਰਦਾ, ਮਾਫ ਕਰਨਾ ਕਈ ਵਾਰੀ ਕਿਸੇ ਨੂੰ ਇਤਰਾਜ਼ ਹੋਵੇ। ਹੁਣ ਜਿਹੜੇ ਸਾਡੇ ਪੰਜਾਬ ਦੇ ਪੁਲਿਸ ਮੁਲਾਜ਼ਮ ਨੇ, ਸਮਝਦਾਰ ਬੰਦੇ, ਉਹ ਚਾਹੁੰਦੇ ਆ ਵੀ ਜੇ ਕਿਸੇ ਹਲਕੇ ਕੁੱਤੇ ਨੂੰ ਪੰਜਾਬ ਵਿੱਚ ਛੱਡ ਦਿੱਤਾ ਜਾਵੇ ਤਾਂ ਉਹ ਹਲਕਿਆ ਕੁੱਤਾ ਜੇ ਕਿਸੇ ਨੂੰ ਵੱਢ ਲਵੇ ਫਿਰ ਟੀਕੇ ਲਵਾਉਣੇ ਪੈਂਦੇ ਆ। ਧੁੰਨੀ 'ਚ ਲੱਗਦੇ ਆ ਟੀਕੇ, ਇੱਥੇ ਧੁੰਨੀ 'ਚ ਲੱਗਦੇ ਵੀ ਕਈ ਆ, ਫਿਰ ਨੁਕਸਾਨ ਹੋਊਗਾ ਨਾ। ਮੈਂ ਫੇਰ ਕਹਿ ਦਿੰਦਾ ਜੀ, ਮੈਂ ਅੰਮ੍ਰਿਤਪਾਲ ਨੂੰ ਨਹੀਂ ਕਹਿ ਰਿਹਾ, ਮੈਂ ਹਲਕੇ ਕੁੱਤੇ ਦੀ ਗੱਲ ਕਰ ਰਿਹਾ, ਹਲਕੇ ਕੁੱਤੇ ਦੀ। ਕਈ ਵਾਰ ਤੁਹਾਨੂੰ ਭੁਲੇਖਾ ਹੁੰਦਾ ਵੀ ਸਾਡੇ ਐਮਪੀ ਸਾਹਿਬ ਨੂੰ ਕਹਿੰਦਾ, ਨਾ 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 ਨਾ, ਅਸੀਂ ਐਮਪੀ ਸਾਹਿਬ ਤੋਂ ਕੀ ਲੈਣਾ? ਤੁਹਾਡੇ ਐਮਪੀ ਸਾਹਿਬ ਦੀ ਗੱਲ ਪਹਿਲਾਂ ਹੀ ਕਰਤੀ ਅਸੀਂ ਵੀ ਕੋਈ ਨਹੀਂ ਡਰਦਾ, ਨਾ ਕਿਸੇ ਨੂੰ ਕੋਈ ਡਰਾ ਸਕਦਾ, ਨਾ ਕੋਈ ਡਰੇ। ਪੰਜਾਬ ਪੁਲਿਸ ਤਾਂ ਇਹ ਫਿਕਰ ਕਰਦੀ ਹੁੰਦੀ ਹੈ ਵੀ ਐਵੇਂ ਕੋਈ ਕਿਸੇ ਨੂੰ ਹਲਕਿਆ ਕੁੱਤਾ ਜੇ ਵੱਢ ਲਵੇ ਫਿਰ ਨੁਕਸਾਨ ਹੋ ਜਾਊਗਾ। ਤੇ ਹੁਣ ਜਿਹੜੇ ਕਹਿੰਦੇ ਆ ਵੀ ਅੰਮ੍ਰਿਤਪਾਲ ਤੋਂ ਸਰਕਾਰ ਡਰਦੀ ਹੈ, ਨਾ ਨਾ, ਕੋਈ ਨਹੀਂ ਡਰਦਾ, ਅੰਮ੍ਰਿਤਪਾਲ ਤੋਂ ਕੋਈ ਨਹੀਂ ਡਰਦਾ, ਕਿਸੇ ਤੋਂ ਡਰਨ ਦੀ ਲੋੜ ਨਹੀਂ। ਡਰਦਾ ਅਗਲਾ ਹਲਕੇ ਕੁੱਤੇ ਤੋਂ ਹੈ। ਹਲਕਾ ਕੁੱਤਾ ਜੇ ਕਿਸੇ ਨੂੰ ਵੱਢ ਲਵੇ ਫਿਰ ਕੀ ਕਰਾਂਗੇ? ਫਿਰ ਹਲਕੇ ਕੁੱਤੇ ਤੇ ਗੋਲੀ ਮਾਰਨੀ ਪੈਂਦੀ ਹੈ। ਮੇਰੇ ਕੋਲੇ ਕੱਲ ਇੰਨੀਆਂ ਵੀਡੀਓ ਆਈਆਂ, ਉਹ ਵੀਡੀਓ ਦੇਖ ਕੇ ਮੈਂ ਬੋਲਣ ਲੱਗਾ। ਕੋਈ ਕਹਿੰਦਾ ਗਿਆਨੀ ਜੀ ਆਹ ਦੇਖੋ ਕੁੱਤਾ ਹਲਕ ਗਿਆ ਸੀ, ਇਹਨੂੰ ਟਾਹਲੀ ਨਾਲ ਖੇਤ ਲਿਜਾ ਕੇ ਬੰਨ੍ਹ ਲਿਆ, ਫਿਰ ਡਾਂਗਾਂ ਮਾਰ ਮਾਰ ਕੇ ਇਹਦਾ ਸਿਰ ਕੁੱਟਿਆ, ਇਹਨੂੰ ਮਾਰਿਆ। ਫਿਰ ਮੈਂ ਕਿਹਾ ਕਿਉਂ? ਕਹਿੰਦਾ ਇਹਨੇ ਘਰ ਦੇ 2-3 ਮੈਂਬਰ ਵੱਢ ਲਏ ਸੀ, ਉਹਨਾਂ ਵਿੱਚ ਇੱਕ ਬੁੜੀ ਹਲਕ ਗਈ, ਇੱਕ ਬੰਦਾ ਹਲਕ ਗਿਆ, ਇੱਕ ਨੌਕਰ ਹਲਕ ਗਿਆ। ਇਹ ਤਾਂ ਗੱਲਾਂ ਨੇ। ਮੈਂ ਫੇਰ ਕਹਿ ਦਿੰਦਾ, ਕਈ ਵਾਰੀ ਇਤਰਾਜ਼ ਹੋਵੇ ਵੀ ਸਾਡੇ ਐਮਪੀ ਸਾਹਿਬ ਨੂੰ ਕਿਹਾ, ਨਾ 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 ਨਾ, ਕਦੇ ਵੀ ਨਹੀਂ। ਐਮਪੀ ਸਾਹਿਬ ਦਾ ਕਿਸੇ ਨੂੰ ਕੀ ਡਰ ਹੈ? ਉਹ ਤਾਂ ਇੰਨੇ ਲੱਖ ਵੋਟਾਂ ਨਾਲ ਜਿੱਤੇ ਨੇ, ਸੁੱਖ ਨਾਲ, ਸੁੱਖ ਨਾਲ ਮਾਂ ਪਿਓ ਨੇ ਵੱਡੇ ਵੱਡੇ ਬੈਗ ਉਗਰਾਹੀਆਂ ਕਰਕੇ ਭਰ ਲਏ। ਉਹ ਤਾਂ ਸੁੱਖ ਨਾਲ ਘਰ ਵਾਲੀ ਡਿਬਰੂਗੜ੍ਹ ਹੋਟਲ ਵਿੱਚ ਰਹਿੰਦੀ ਹੈ, 2 ਲੱਖ ਰੁਪਏ ਖਰਚਾ ਮਹੀਨੇ ਦਾ ਉੱਥੇ ਸੁੱਖ ਨਾਲ। ਉਹ ਤਾਂ ਘਰੇ ਉਹਦਾ ਵੱਡਾ ਭਰਾ ਸੁੱਖ ਨਾਲ ਰੋਜ਼ 4-5 ਹਜ਼ਾਰ ਦਾ ਚਿੱਟਾ ਪੀਂਦਾ, 1.5-2 ਲੱਖ ਉਹਦਾ ਹੋ ਗਿਆ। ਸੁੱਖ ਨਾਲ ਉਹਦਾ ਪਾਪਾ ਤਰਸੇਮ ਸਿੰਘ 2 ਗੱਡੀਆਂ ਲੈ ਕੇ ਘੁੰਮਦਾ ਜੀ, 10,000 ਦਾ ਰੋਜ਼ ਤੇਲ ਪੈਂਦਾ, 3 ਲੱਖ ਉਹ ਹੋ ਗਿਆ ਮਹੀਨੇ ਦਾ, ਲੱਖ 2 ਲੱਖ ਦੀ ਰੋਟੀ ਦਾ ਖਰਚਾ ਹੋ ਗਿਆ। ਹੁਣ ਤਾਂ ਮੌਜ ਬਣੀ ਹੋਈ ਹੈ।
ਐਮਪੀ ਸਾਹਿਬ ਦਾ ਸਤਿਕਾਰ ਕਰਦੇ ਆ ਲੋਕ, ਬਹੁਤ ਸਤਿਕਾਰ ਕਰਦੇ, ਖਾਸ ਕਰਕੇ ਖਡੂਰ ਸਾਹਿਬ ਵਾਲੇ ਮੈਨੂੰ ਫੋਨ ਕਰਦੇ ਹੁੰਦੇ, ਕਹਿੰਦੇ ਸਾਡੇ ਸੜਕਾਂ ਬਣਾਤੀਆਂ, ਪੁਲ ਬਣਾਤੇ, ਨਸ਼ਾ ਛਡਾਊ ਕੇਂਦਰ ਖੁਲ੍ਹਾ ਤੇ, ਅੰਮ੍ਰਿਤ ਛਕਾਉਣ ਵਾਸਤੇ ਵੱਡੇ ਵੱਡੇ ਹਾਲ ਬਣਾਤੇ, ਤੇ ਜਿਹੜਾ ਫਰਨੀਚਰ ਪਿਆ ਸੀ ਬਜ਼ੁਰਗਾਂ ਦੇ ਬੈਠਣ ਵਾਸਤੇ ਗੁਰਦੁਆਰੇ ਵਿੱਚ, ਉਹ ਬਾਹਰ ਸੁੱਟ ਕੇ ਅੱਗ ਲਾਤੀ। ਉਹਦਾ ਧੰਨਵਾਦ ਕਰਦੇ ਆ ਫਰੀਦਕੋਟ ਦੇ ਲੋਕ ਤਾਂ, ਕਹਿੰਦੇ ਬੜਾ ਕਿਆ ਬਾਤ। ਨਾ ਨਾ, ਫਰੀਦਕੋਟ ਨਹੀਂ, ਖਡੂਰ ਸਾਹਿਬ ਦੇ। ਉਹਦਾ ਸਤਿਕਾਰ ਕਰਦੇ ਆ, ਐਮਪੀ ਸਾਹਿਬ ਦਾ ਬਹੁਤ ਸਤਿਕਾਰ ਕਰਦੇ ਆ। ਮੈਂ ਤਾਂ ਗੱਲ ਇਹ ਕੀਤੀ ਹੈ ਵੀ ਜੇ ਖਾਨੇ 'ਚ ਕਿਸੇ ਦੇ ਗੱਲ ਵੜ ਜੇ ਵੀ ਭਾਈ ਅੰਮ੍ਰਿਤਪਾਲ ਤੋਂ ਕੋਈ ਨਹੀਂ ਡਰਦਾ, ਜੇ ਕੋਈ ਡਰਦਾ ਹੈ ਅਗਲਾ ਕੁੰਡੇ ਜਿੰਦੇ ਲਾ ਕੇ ਰੱਖਦਾ ਹੈ, ਅਗਲਾ ਕਹਿੰਦਾ ਵੀ ਸਾਡੇ ਘਰ ਵਿੱਚ ਕੋਈ ਹਲਕਿਆ ਕੁੱਤਾ ਨਾ ਆ ਵੜੇ, ਬਸ ਆਹ ਡਰ ਹੈ ਲੋਕਾਂ ਨੂੰ। ਇਹ ਹੁਣ ਜਿਹੜੇ ਫੁਕਰੇ ਮੈਨੂੰ ਵੀ ਗਾਲੀ ਗਲੋਚ ਕਰਦੇ ਹੁੰਦੇ ਆ ਫੋਨ ਲਾ ਕੇ, ਤੁਸੀਂ ਇਦਾਂ ਕਿਉਂ ਕਹਿੰਦੇ ਹੋ, ਤੁਸੀਂ ਇਦਾਂ ਕਿਉਂ ਕਹਿੰਦੇ ਹੋ, ਮੈਨੂੰ ਵੀ ਕਹਿੰਦੇ ਹੁੰਦੇ ਆ। ਪਰ ਮੈਂ ਤਾਂ ਫੋਨ ਚੱਕ ਲੈਂਦਾ ਹੁੰਦਾ, ਸਪੀਕਰ ਤੇ ਲਾ ਕੇ ਐ ਸਾਡੇ ਕੋਲ ਕੁੰਡੇ ਰੱਖੇ, ਉੱਥੇ ਰੱਖ ਦੇਈਦਾ ਵੀ ਚੱਕ ਭਾਈ, ਰੱਜ ਲੈ, ਕਰ ਮੌਜ। ਜੋ ਡੱਕ ਲੈਂਦੇ ਨੇ ਫਿਰ ਸੌਂ ਜਾਂਦੇ ਨੇ, ਫਿਰ 3 ਕੁ ਦਿਨਾਂ ਬਾਅਦ ਨੀਂਦ ਜਾਗ ਆਉਂਦੀ ਹੈ, ਫਿਰ ਫੋਨ ਲਾ ਦਿੰਦੇ ਨੇ। ਮਤਲਬ ਕੋਈ ਨਹੀਂ ਡਰਦਾ ਜੀ, ਕੋਈ ਨਹੀਂ ਡਰਦਾ, ਸਭ ਨਿਧੜਕ ਬੰਦੇ ਨੇ, ਕੋਈ ਨਹੀਂ ਡਰਦਾ। ਇਹ ਉਹਨਾਂ ਦੀ ਗੱਲ ਕਰੀਏ ਜਿਹੜੇ 20 ਕੁ ਬੰਦੇ ਜਬਲੀਆਂ ਮਾਰਨ ਵਾਲੇ ਆ, ਜਿਨ੍ਹਾਂ ਨੂੰ ਖਾਲਿਸਤਾਨ ਵੀ ਚਾਹੀਦਾ, ਜਿਨ੍ਹਾਂ ਨੂੰ ਫੀਮ ਭੁੱਕੀ ਦੀ ਖੇਤੀ ਵੀ ਚਾਹੀਦੀ ਹੈ। ਇਹ ਉਹ ਬੰਦੇ ਹੈ ਜਿਨ੍ਹਾਂ ਨੂੰ ਬੰਦੇ ਮਾਰਨ ਦੀ ਇਜਾਜ਼ਤ ਹੋਵੇ, ਜਿਨ੍ਹਾਂ ਨੂੰ ਗੁੰਡਾਗਰਦੀ ਕਰਨ ਦੀ ਇਜਾਜ਼ਤ ਹੋਵੇ। ਇਹ ਉਹ ਬੰਦਿਆਂ ਦੀ ਗੱਲ ਕਰੀਏ, 20 ਕੁ ਬੰਦੇ ਨੇ, ਬਾਹਲੇ ਨਹੀਂ ਹੈਗੇ। ਇਹ ਕਿੰਨਾਂ ਦੇ ਨੇ, ਇਹ ਹੁਣ ਤੁਸੀਂ ਸਮਝ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।